ਹੈ ਲਵ, ਕੋਈ ਮਾੜੇ ਸਿਰ ਸਿਰ ਦੁਖਣ ਲੱਗੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਹੈ 24 ਮਈ ਸਾਲ 2024। ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਵਾਸਤੇ ਗੋਬਿੰਦ ਘਾਟ ਤੋਂ ਅੱਜ ਚੜ੍ਹਾਈ ਜਿਹੜੀ ਸ਼ੁਰੂ ਕਰਾਂਗੇ। ਰਾਤੀ ਇੱਥੇ ਰਹੇ ਸੀਗੇ, ਹਾਲ ਮਿਲ ਗਿਆ ਸੀਗਾ ਤੇ ਕੰਬਲ ਮਿਲ ਗਏ ਸੀਗੇ। ਕੰਬਲ ਜਮ੍ਹਾਂ ਕਰਾ ਕੇ ਇਸ਼ਨਾਨ ਪਾਣੀ ਕਰ ਲਿਆ। ਇਹ ਤੋਂ ਬਾਅਦ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ ਤੇ ਫਿਰ ਲੰਗਰ ਛਕਦੇ ਹਾਂ। ਉਸ ਤੋਂ ਬਾਅਦ ਆਪਾਂ ਅੱਗੇ ਦੀ ਚੜ੍ਹਾਈ ਜਿਹੜੀ ਸ਼ੁਰੂ ਕਰਦੇ ਹਾਂ। ਇੱਥੋਂ ਪੁੱਲਾਂ ਤੱਕ ਆਪਾਂ ਮੋਟਰਸਾਈਕਲ 'ਤੇ ਜਾਣਾ, ਉੱਥੇ ਮੋਟਰਸਾਈਕਲ ਪਾਰਕਿੰਗ ਲਾ ਕੇ ਉਸ ਤੋਂ ਬਾਅਦ ਆਪਾਂ ਅੱਗੇ ਜਿਹੜਾ ਪੈਦਲ ਸਫ਼ਰ ਸ਼ੁਰੂ ਕਰਾਂਗੇ। ਗੁਰਦੁਆਰਾ ਸਾਹਿਬ ਤਿਆਰੀਆਂ ਇੱਕਦਮ ਮੁਕੰਮਲ ਨੇ ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਗੁਰਦੁਆਰਾ ਗੋਬਿੰਦ ਧਾਮ। ਬੜਬੜ ਵਾਲ ਨਹੀਂ ਖਹਿੜਾ ਛੱਡਦੇ। ਪਹਿਲਾਂ ਅਸੀਂ 12 ਜਾਣੇ ਸੀਗੇ, ਫਿਰ ਅਸੀਂ 20 ਜਾਣੇ ਹੋ ਗਏ ਤੇ ਸਾਡਾ ਪਿੰਡ ਇੱਥੇ ਫਿਰਦਾ। ਅਲਕਨੰਦਾ ਰਿਵਰ ਦੇ ਨਾਲ ਆਪਣਾ ਸਫ਼ਰ ਇੱਥੋਂ ਤੱਕ ਦਾ ਹੀ ਸੀਗਾ। ਇਹ ਤੋਂ ਬਾਅਦ ਆਪਾਂ ਜਿਹੜਾ ਪੈਦਲ ਸਫ਼ਰ ਕਰਨਾ, ਆਹ ਪੁਲ ਨੂੰ ਕ੍ਰਾਸ ਕਰਕੇ ਆਪਾਂ ਉੱਧਰ ਜਾਣਾ, ਮੋਟਰਸਾਈਕਲਾਂ ਦੇ ਅੱਗੇ ਖੜਾਵਾਂਗੇ ਤੇ ਅੱਗੇ ਆਪਣੇ ਨਾਲ ਲక్ష్ਮੀ ਗੰਗਾ ਰਿਵਰ ਹੋਊਗਾ, ਛੋਟਾ ਰਿਵਰ ਹੋਊਗਾ ਇਹਦੇ ਨਾਲੋਂ। ਤੇ ਅਲਕਨੰਦਾ ਨਾਲ ਆਪਣਾ ਸਫ਼ਰ ਇੱਥੇ ਤੱਕ ਦਾ ਹੀ ਸੀਗਾ। ਕੁਛ ਟਾਈਮ ਤੱਕ ਸਿਰਫ ਇੱਥੇ ਤੱਕ ਹੀ ਆਪਾਂ ਆ ਸਕਦੇ ਸੀ, ਪਰ ਜਦ ਦਾ ਪੁਲ ਬਣ ਗਿਆ, ਪਰਲੇ ਪਾਸੇ ਸੜਕ ਬਣ ਗਈ, ਆਪਾਂ 3-4 ਕਿਲੋਮੀਟਰ ਹੋਰ ਅੱਗੇ ਜਾ ਸਕਦੇ ਹਾਂ ਗੋਬਿੰਦ ਘਾਟ ਤੋਂ। ਮੋਟਰਸਾਈਕਲ ਦੀ ਸੈਲਫ ਮਾਰਤੀ, ਮੋਟਰਸਾਈਕਲ ਗਰਮ ਹੋ ਰਿਹਾ। ਟੈਂਪਰੇਚਰ ਇੱਥੇ ਠੀਕ ਹੈ, ਟੈਂਪਰੇਚਰ ਇੱਥੇ 7-8 ਡਿਗਰੀ ਹੈਗਾ ਇਸ ਟਾਈਮ ਸਵੇਰ ਦੇ ਟਾਈਮ। ਅੱਜ 24 ਮਈ ਹੈ ਤੇ ਅੱਜ ਗੁਰਦੁਆਰਾ ਸਾਹਿਬ ਚੋਂ, ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਪਹਿਲਾ ਜੱਥਾ ਰਵਾਨਾ ਹੋਊਗਾ। ਪੰਜ ਪਿਆਰੇ ਜਾਣਗੇ ਤੇ ਉਹਦੇ ਕਰਕੇ ਤਿਆਰੀਆਂ ਫੁੱਲ ਨੇ ਇੱਥੇ।
ਕਿੰਨੀਆਂ ਹੋ ਗਈਆਂ ਇਹ? 50 ਰੁਪਏ, 1, 2, 3, 4, 5, 6, 7, 8। ਤੁਹਾਡੇ ਕੋਲ ਕਿੰਨੀਆਂ ਹੋਈਆਂ? 9,
ਰਾਤ ਰੇਨਕੋਟ ਲੈ ਲਏ ਸੀਗੇ, ਹੁਣ ਲੈ ਲਈਆਂ ਸੋਟੀਆਂ ਕਿਉਂਕਿ ਜ਼ਰੂਰੀ ਨੇ ਉੱਪਰ ਇਹ।
10।
ਲੋ ਵੀ ਮੋਟਰਸਾਈਕਲ ਤੇ ਇੱਥੋਂ ਅੱਜ ਦੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਸਾਡੇ ਨਾਲ ਦੇ 4 ਬੰਦੇ ਹੋਰ ਆਏ ਨੇਗੇ, ਉਹ ਆਏ ਨੇ ਗੱਡੀ ਤੇ। ਉਹਨਾਂ ਵਾਸਤੇ ਅਸੀਂ ਇੱਕ ਵਾਰ ਫਿਰ ਤੋਂ 4 ਮੋਟਰਸਾਈਕਲ ਵਾਪਸ ਆਉਣਗੇ ਤੇ ਉਹਨਾਂ ਨੂੰ ਇੱਥੋਂ ਦੁਬਾਰਾ ਲੈ ਕੇ ਜਾਣਗੇ। ਤੇ ਆਪਣੇ ਨਾਲ ਦੇ ਪਿੱਛੇ ਆ ਰਹੇ ਨੇ, ਅੱਗੇ ਜਾ ਕੇ ਖੜ੍ਹਦੇ ਹਾਂ ਕਿਉਂਕਿ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹਨ ਨਹੀਂ ਦੇ ਰਹੇ ਕਿਉਂਕਿ ਭੀੜ ਹੋ ਜਾਂਦੀ ਹੈ, ਥਾਂ ਥੋੜ੍ਹੀ ਆ ਉੱਥੇ, ਤੇ ਜੇ ਇੱਕ ਬੰਦੇ ਨੂੰ ਦੇਖ ਕੇ ਫਿਰ ਹੋਰ ਬੰਦੇ ਖੜ੍ਹਾਈ ਜਾਂਦੇ ਨੇ, ਇਸ ਕਰਕੇ ਵੀ ਅੱਜ ਦੇ ਸਫ਼ਰ ਦੇ ਵਿੱਚ ਅੱਗੇ ਵੱਧਦੇ ਹਾਂ। ਜੁੜੇ ਰਹੋ ਪੂਰੀ ਵੀਡੀਓ ਦੇ ਨਾਲ।
ਆਹ ਪੁਲ ਚੜ੍ਹਨ ਲੱਗਿਆ ਜਿਹੜਾ ਥੱਲੇ ਦੇਖਿਆ ਸੀਗਾ, ਤੇ ਇਹ ਪੁਆਇੰਟ ਤੇ ਆ ਕੇ ਗੱਡੀ ਦਾ ਨੰਬਰ ਨੋਟ ਹੁੰਦਾ। ਚਲੋ ਬਈ ਚਲੋ ਅੱਗੇ ਖੜਦੇ ਆ। ਤੇ ਇੱਥੋਂ ਕਈ ਜਾਣੇ ਪੈਦਲ ਵੀ ਚੱਲਦੇ ਨੇ ਕਿ ਆਪਣੇ ਕੋਲੇ ਬਾਈਕ ਹੈਗੀ ਹੈ, ਬਾਈਕ ਦੀ ਪਾਰਕਿੰਗ ਅੱਗੇ ਹੈਗੀ ਆ, ਤਾਂ ਕਰਕੇ ਆਪਾਂ ਬਾਈਕ ਤੇ ਜਾ ਰਹੇ ਹਾਂ। ਤੇ ਇੱਥੇ ਹਵਾ ਬਹੁਤ ਠੰਡੀ ਆ ਰਹੀ ਹੈ ਨਾ ਦਰਿਆ ਦੇ ਉੱਪਰ ਦੀ, ਖੜਕਾ ਵੀ ਬਹੁਤ ਹੋ ਰਿਹਾ। Hemkunt Sahib ਦੇ ਲਈ ਹੁਣ ਟਰੈਕ ਦੀ ਸ਼ੁਰੂਆਤ ਹੁੰਦੀ ਹੈ ਪੁਲਾਂ ਤੋਂ। ਪਹਿਲਾਂ ਸਟਾਰਟ ਹੁੰਦੀ ਸੀਗੀ ਗੋਬਿੰਦ ਘਾਟ ਤੋਂ, ਹੁਣ ਪੁਲਾਂ ਤੋਂ ਸਟਾਰਟ ਹੁੰਦੀ ਹੈ। ਤੇ ਇਹ ਤੋਂ ਬਾਅਦ ਸ਼ਾਇਦ ਨੈਟਵਰਕ ਘੱਟ ਹੋਵੇ, ਇਸ ਕਰਕੇ ਇੱਥੇ ਆ ਕੇ ਫੋਨ ਇੱਕ ਵਾਰ ਘਰੇ ਕਰਕੇ ਦੱਸ ਦਿੰਦੇ ਆ ਵੀ ਸਾਰਾ ਕੁਝ ਓਕੇ ਆ। ਲਓ ਬਈ ਗੋਬਿੰਦ ਘਾਟ ਤੋਂ ਵਾਹਿਗੁਰੂ ਦਾ ਨਾਮ ਲੈ ਕੇ ਚੱਲ ਪਏ। ਚੜ੍ਹਾਈਆਂ ਥੋੜ੍ਹੀਆਂ ਜਿਹੀਆਂ ਖੜੀਆਂ ਨੇਗੀਆਂ ਅੱਗੇ ਤੱਕ, ਤੇ ਮੌਸਮ ਬਹੁਤ ਵਧੀਆ, ਠੰਡਾ ਮੌਸਮ ਹੈ ਪੂਰਾ। ਲਓ ਬਈ ਇਹ ਸ਼ਾਇਦ ਆਪਾਂ ਪੁੱਲ ਆ ਗਏ ਤੇ ਇੱਥੇ ਮੋਟਰਸਾਈਕਲ ਲਾਵਾਂਗੇ ਕਿਤੇ ਸਟੈਂਡ ਦੇ ਉੱਤੇ, ਤੇ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਜਿਹੜਾ ਇੱਥੋਂ ਸ਼ੁਰੂ ਕਰਦੇ ਹਾਂ। ਪੁੱਲਾਂ ਤੋਂ ਘਾਂਗਰੀਏ ਜਾਵਾਂਗੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ। ਘਾਂਗਰੀਏ ਜਾ ਕੇ ਦੋ ਟਰੈਕ ਪਾੜਦੇ ਨੇ, ਜਿਵੇਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਇੱਕ ਫੁੱਲਾਂ ਦੀ ਘਾਟੀ ਨੂੰ ਟਰੈਕ ਪਾੜਦਾ ਤੇ ਫੁੱਲਾਂ ਦੀ ਘਾਟੀ ਦਾ ਟਰੈਕ 1 ਜੂਨ ਤੋਂ ਸ਼ੁਰੂ ਹੋਊਗਾ। ਤੇ ਗੁਰਦੁਆਰਾ ਸ਼੍ਰੀ Hemkunt Sahib ਦੀ ਯਾਤਰਾ 25 ਮਈ ਤੋਂ ਸ਼ੁਰੂ ਹੋ ਰਹੀ ਹੈ ਤੇ ਅੱਜ 24 ਮਈ ਹੈ ਤੇ ਕੱਲ੍ਹ ਨੂੰ 25 ਮਈ ਹੈ, ਤੇ ਆਪਾਂ ਜਿਹੜੇ ਓਪਨਿੰਗ ਦੇ ਉੱਤੇ ਜਾਵਾਂਗੇ ਗੁਰਦੁਆਰਾ ਸਾਹਿਬ ਦੀ। ਲੋ ਵੀ ਇੱਥੇ ਆਪਾਂ ਲੋਕਲ ਦੀ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਉਂਦੇ ਆ, ਤੇ ਮੋਟਰਸਾਈਕਲ ਆਪਣੇ 6 ਨੇਗੇ। ਇਹ ਹੈਗਾ ਲక్ష్ਮਣ ਗੰਗਾ ਰਿਵਰ, ਤੇ ਥੋੜ੍ਹਾ ਜਿਹਾ ਟਾਈਮ ਹੁਣ ਆਪਾਂ ਸਫ਼ਰ ਇਹਦੇ ਨਾਲ ਨਾਲ ਹੀ ਕਰਨਾ।
ਐਂ ਹੈ।
ਗੈਸਟ ਹਾਊਸ ਵੀ ਹੈਗੇ ਨੇ ਇੱਥੇ। ਲਓ ਵੀ ਕਰਤੀਆਂ ਪੈਦਲ ਚੜ੍ਹਾਈਆਂ ਸ਼ੁਰੂ, ਸੋਟੀਆਂ ਲੈ ਲਈਆਂ ਸੀਗੀਆਂ ਗੋਬਿੰਦ ਘਾਟ ਤੋਂ। ਬਾਕੀ ਇੱਥੇ ਵੀ ਪਾਣੀ ਪੂਣੀ ਮਿਲਦਾ, ਕੋਲਡ ਡਰਿੰਕ ਮਿਲਦੀ ਹੈ ਤੇ ਹੋਰ ਜ਼ਰੂਰੀ ਸਮਾਨ ਇੱਥੇ ਵੀ ਮਿਲਦਾ। ਆ ਜਿਹੜੇ ਕੋਟ ਕੂਟ ਜਿਹੇ ਪਾ ਕੇ ਥੱਲੋਂ ਆਏ ਸੀ, ਸਵੇਰੇ ਠੰਡ ਸੀਗੀ, ਕੋਟ ਕੂਟ ਜਿਹੇ ਤਾਂ 10 ਮਿੰਟਾਂ 'ਚ ਲੈ ਗਏ। ਤੇ ਬਾਕੀ ਪਾਣੀ ਜ਼ਰੂਰੀ ਆ। ਥੱਲੋਂ ਗੋਬਿੰਦ ਘਾਟ ਤੋਂ 25 ਰੁਪਏ ਦੀ ਬੋਤਲ ਸੀ ਪਾਣੀ ਦੀ, 20 ਵਾਲੀ, ਤੇ ਆਉਣ ਵਾਲੀ 40 ਰੁਪਏ ਦੀ ਹੋ ਗਈ ਬੋਤਲ।
ਪਿੱਛੋਂ ਵਾਹਵਾ ਲੰਬੀ ਝੱਟ ਜੀ ਲਾ ਕੇ ਆਏ ਆ, ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਆਏ ਆ ਤੇ ਹੁਣ ਥੋੜ੍ਹਾ ਜਿਹਾ ਰੁਕੇ ਆ, ਪਾਣੀ ਪੀਂਦੇ ਹਾਂ। ਹਲਕਾ ਹਲਕਾ ਪਾਣੀ ਪੀਣਾ ਜ਼ਰੂਰੀ ਹੈ, ਜ਼ਿਆਦਾ ਪਾਣੀ ਨਹੀਂ ਪੀਣਾ ਚਾਹੀਦਾ, ਥੋੜ੍ਹਾ ਥੋੜ੍ਹਾ ਪਾਣੀ ਆ। ਪਸੀਨਾ ਆਇਆ ਹੋਇਆ ਹੁਣ ਪੂਰਾ ਫੁੱਲ। ਗੋਬਿੰਦ ਘਾਟ ਠੰਡ ਸੀਗੀ ਤੇ ਕੋਟ ਪਾ ਕੇ ਤੁਰੇ ਸੀ ਉੱਥੋਂ। ਅੱਗੇ ਰੁਕੇ ਸੀਗੇ ਫਿਰ ਤੇ ਅੱਗੇ ਜਾ ਰਹੇ ਹਾਂ। ਸਾਹ ਚੜ੍ਹਦਾ ਹਲਕਾ ਹਲਕਾ, ਪਰ ਪਾਣੀ ਪੀ ਜਾਂਦੇ, ਨਾਲ ਦੀ ਨਾਲ ਆਰਾਮ ਕਰੀ ਜਾਂਦੇ ਹਾਂ। ਛੱਡ ਕੀ ਹਾਲ ਚਾਲ ਦੋਸਤੋ, ਅੱਗੇ ਆਏ ਆ, ਥੋੜ੍ਹਾ ਜਿਹਾ ਖੜੇ ਸੀਗੇ ਤੇ ਅੱਗੇ ਜਾ ਰਹੇ ਹਾਂ। ਸਾਹ ਮਾੜਾ ਮੋਟਾ ਚੜ੍ਹਦਾ, ਪਾਣੀ ਪੂਣੀ ਪੀ ਜਾਂਦੇ ਹਾਂ। ਗਾਂਗਰੀਆ 9 ਕਿਲੋਮੀਟਰ ਰਹਿ ਗਿਆ ਇੱਥੋਂ। ਹਾਂ, ਆਪਾਂ ਗਾਂਗਰੀਆ ਜਾਣਾ ਅੱਜ। ਇਹ ਜੇ ਸ਼ਾਰਟਕਟ ਨਾਲੋਂ ਆਹ ਰਾਹ ਸਹੀ ਨਹੀਂ ਮੈਂ ਕਹਿੰਦਾ, ਹਨਾ? ਸ਼ਾਰਟਕਟ ਨਾਲੋਂ ਆਹ ਰਾਹ ਜ਼ਿਆਦਾ ਵਧੀਆ ਨੇਗੇ, 10 ਮਿੰਟ ਵੱਧ ਲੱਗ ਜਾਣਗੇ। ਟਾਈਮ ਵੱਜ ਗਿਆ 8, ਅਸੀਂ ਚੱਲੇ ਸੀ ਸਵੇਰੇ 6:30 ਵਜੇ ਤੇ ਹਲਕੀ ਹਲਕੀ ਧੁੱਪ ਆਉਣੀ ਸ਼ੁਰੂ ਹੋ ਗਈ ਹੁਣ। ਖੜੀਆਂ ਚੜ੍ਹਾਈਆਂ ਤੋਂ ਬਾਅਦ ਹੁਣ ਉਤਰਾਈਆਂ ਆਉਣਗੀਆਂ। ਉਤਰਾਈ ਆ ਰਹੀ ਹੈ, ਅੱਗੇ ਪੁਲ ਆਊਗਾ ਅਲਕਨੰਦਾ ਰਿਵਰ ਨੂੰ ਆਪਾਂ, ਅਲਕਨੰਦਾ ਨਹੀਂ, ਇਹ ਹੈਗਾ ਲక్ష్ਮੀ ਗੰਗਾ ਰਿਵਰ ਨੂੰ ਆਪਾਂ ਕ੍ਰਾਸ ਕਰਾਂਗੇ ਪੁਲ ਤੋਂ। ਤੇ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਵੀ ਹੋਣਗੀਆਂ, ਪਾਣੀ ਵਗੈਰਾ ਵੀ, ਦੁਕਾਨਾਂ ਵੀ ਹੋਣਗੀਆਂ। ਇਹ ਤੋਂ ਪਹਿਲਾਂ ਰਾਹ ਦੇ ਵਿੱਚ ਕੁਛ ਵੀ ਨਹੀਂ ਮਿਲਿਆ। ਫੁੱਲਾਂ ਦੀ ਘਾਟੀ ਗਾਂਗਰੀ ਤੋਂ 4 ਕਿਲੋਮੀਟਰ ਹੈ, ਇਹ ਹਿਸਾਬ ਨਾਲ ਆਪਾਂ 8 ਕਿਲੋਮੀਟਰ ਰਹਿ ਗਿਆ ਸਾਨੂੰ ਇੱਥੋਂ।
ਭਾਜੀ।
ਪਿੱਛੇ ਰੇਂਜ ਆ ਰਹੀ ਸੀਗੀ ਇਕੱਲੇ ਜੀਓ ਦੀ, ਏਅਰਟੈਲ ਦੀ ਰੇਂਜ ਤਾਂ ਕਾਫੀ ਟਾਈਮ ਦੀ ਉੱਡੀ ਹੋਈ ਹੈ, ਪਰ ਇੱਥੇ ਜਾ ਕੇ ਹੁਣ ਜੀਓ ਦੀ ਰੇਂਜ ਵੀ ਜਵਾਬ ਦੇਗੀ। ਅੱਗੇ ਜਾ ਕੇ ਸ਼ਾਇਦ ਰੇਂਜ ਹੋਊਗੀ ਉੱਪਰ ਗੋਬਿੰਦ ਧਾਮ 'ਤੇ। ਚੜ੍ਹਾਈਆਂ ਚੜ੍ਹਦੇ ਟਾਈਮ ਜਿੰਨੇ ਛੋਟੇ ਸਟੈਪ ਲਵਾਂਗੇ, ਬੇਬੀ ਸਟੈਪ ਲਵਾਂਗੇ, ਉਨਾ ਸਾਹ ਘੱਟ ਚੜ੍ਹਦਾ।
ਜਿਹੜੇ ਖੱਚਰਾਂ ਵਾਲੇ ਨੇਗੇ, ਇਹ ਬੰਦੇ ਨੂੰ ਨਾਲ ਲੈ ਜਾਂਦੇ ਨੇ ਗੋਬਿੰਦ ਧਾਮ ਉੱਪਰ ਬਿਠਾ ਕੇ ਖੱਚਰਾਂ ਦੇ, ਤੇ ਇਹ ਲੈਂਦੇ ਨੇਗੇ 1800 ਰੁਪਈਆ ਇੱਕ ਜਾਣੇ ਦਾ।
ਜਿਵੇਂ ਜਿਵੇਂ ਉੱਪਰ ਆਈ ਜਾਵਾਂਗੇ ਵਧੀ ਜਾਊ।
ਜਿਵੇਂ ਜਿਵੇਂ ਉੱਪਰ ਆਈ ਜਾਵਾਂਗੇ, ਉਵੇਂ ਉਵੇਂ ਰੇਟ ਵਧਾਈ ਜਾਣਗੇ। ਬਾਕੀ ਖਾਣ ਪੀਣ ਦੀ ਚੀਜ਼ ਦਾ, ਪਾਣੀ ਦਾ, ਕੋਈ ਵੀ ਚੀਜ਼ ਹੈ, ਉਰੇ ਆ ਕੇ ਰੇਟ ਦੁੱਗਣਾ ਹੋ ਗਿਆ। 20 ਵਾਲੀ ਬੋਤਲ ਪਾਣੀ ਦੀ 40 ਦੀ ਹੋ ਗਈ, ਤੇ ਚਾਕਲੇਟਾਂ 5 ਵਾਲੀ 10 ਦੀ ਹੋ ਗਈ, 10 ਵਾਲੀ 20 ਦੀ ਹੋ ਗਈ। ਦੁੱਗਣਾ ਰੇਟ ਹੋ ਗਿਆ ਹਰੇਕ ਚੀਜ਼ ਦਾ। ਬਾਕੀ ਆ ਖੱਚਰਾਂ ਵਾਲਿਆਂ ਕੋਲੇ ਵੀ ਆਹੀ ਟਾਈਮ ਹੁੰਦਾ ਕਮਾਈ ਦਾ, ਤੇ ਜਿੰਨੇ ਦੁਕਾਨਦਾਰ ਵਗੈਰਾ ਨੇ ਉਹਨਾਂ ਕੋਲ ਵੀ ਆਹੀ ਟਾਈਮ ਹੁੰਦਾ ਕਮਾਈ ਦਾ। ਤੇ ਇਸ ਕਰਕੇ ਹੀ ਇੱਥੇ ਹਰੇਕ ਚੀਜ਼ ਦਾ ਰੇਟ ਮਹਿੰਗਾ, ਕਿਉਂਕਿ ਇੱਥੇ ਲੈ ਕੇ ਆਉਣ ਦਾ ਖਰਚਾ ਬਹੁਤ ਪੈ ਜਾਂਦਾ, ਟਰਾਂਸਪੋਰਟੇਸ਼ਨ ਦਾ ਖਰਚਾ ਪੈ ਜਾਂਦਾ, ਤੇ ਹਰ ਇੱਕ ਚੀਜ਼ ਇੱਥੇ ਮਹਿੰਗੀ ਹੁੰਦੀ ਹੈ। ਲక్ష్ਮੀ ਗੰਗਾ ਰਿਵਰ ਨੂੰ ਆਪਾਂ ਇੱਥੋਂ ਅੱਗੇ ਕ੍ਰਾਸ ਕਰਾਂਗੇ ਤੇ ਗੋਬਿੰਦ ਧਾਮ ਦੀਆਂ ਚੜ੍ਹਾਈਆਂ ਜਿਹੜੀਆਂ ਉਹ ਅੱਗੋਂ ਸ਼ੁਰੂ ਕਰਾਂਗੇ। ਅੱਗੋਂ ਜਾ ਕੇ ਖੜੀਆਂ ਚੜ੍ਹਾਈਆਂ ਹੋਣਗੀਆਂ, ਇੱਥੇ ਵੀ ਸਮਾਨ ਸਮੂਨ ਮਿਲਦਾ। ਆਹ ਪੁਆਇੰਟ ਤੋਂ Hemkunt Sahib ਰਹਿ ਗਿਆ 13 ਕਿਲੋਮੀਟਰ, 6 ਕਿਲੋਮੀਟਰ ਗੋਬਿੰਦ ਧਾਮ ਤੋਂ ਅੱਗੇ, ਤੇ ਇੱਥੋਂ ਰਹਿ ਗਿਆ 7 ਕਿਲੋਮੀਟਰ ਗੋਬਿੰਦ ਧਾਮ।
ਪਹਿਲਾਂ ਆਇਆ ਬਈ।
ਉਹ ਬਰਫ ਵਾਲਾ ਪਹਾੜ। Hemkunt Sahib 13 ਕਿਲੋਮੀਟਰ, ਪਹਿਲਾਂ ਵੀ ਇਹਨਾਂ ਨਹੀਂ ਸੀ ਪਾਇਆ ਹੋਇਆ।
ਤੇਰਾ ਹਾਂ ਤੇਰਾ ਹੀ ਪਾਇਆ, ਇੱਧਰ ਪਾਇਆ।
ਇਹ ਲੱਗਦਾ ਹੌਸਲਾ ਜਿਹਾ ਦਿੰਦੇ ਨੇ ਹਨਾ ਓਏ। ਸਾਨੂੰ ਤਾਂ ਇਹਦੀ ਪੁਲ ਨੇੜੇ ਹੋਊਗਾ, ਪੁਲ ਵਾਹਵਾ ਦੂਰ ਪਿਆ ਹਜੇ। ਤੇ ਪੁਲ ਦੇ ਕੋਲੇ ਮੈਡੀਕਲ ਕੈਂਪ ਹੈਗਾ। ਦੋ ਰਾਸਤੇ ਨੇਗੇ ਪੁਲ ਤੇ ਜਾਣ ਦੇ।
ਹੁਣ ਇਹ ਬੱਬੂ ਬਾਈ ਕਿੱਥੇ ਇੱਥੇ ਕੀ ਸੀ ਇੱਧਰ?
ਉੱਪਰਲਾ ਰਸਤਾ ਚੂਜ਼ ਕਰੀਏ,
ਵਿਊ ਇੱਧਰ ਕਹਿੰਦੇ ਘੈਂਟ ਆਉਂਦਾ ਯਾਰ।
ਆਪਾਂ ਨਵੇਂ ਪੁਲ ਵਾਲੇ ਰਾਸਤੇ ਆ ਗਏ। ਇਹ ਰਾਸਤੇ ਦੇ ਵਿੱਚ ਲੰਗਰ ਲੰਗਰ ਵੀ ਹੁੰਦੇ ਨੇ, ਮੈਡੀਕਲ ਦੀ ਸੁਵਿਧਾ ਵੀ ਹੁੰਦੀ ਹੈ। ਤੇ ਆਪਾਂ ਆਹ ਵਾਲਾ ਰਸਤਾ ਜਿਹੜਾ ਚੂਜ਼ ਕੀਤਾ, ਉੱਪਰਲੇ ਪੁਲ ਵਾਲੇ ਰਾਸਤੇ ਆ ਗਏ ਆਪਾਂ। ਤੇ ਇੱਥੇ ਆ ਕੇ ਥੋੜ੍ਹੇ ਜਿਹੇ ਬਿਸਕੁਟ ਖਾਧੇ ਨੇਗੇ। ਕੋਸ਼ਿਸ਼ ਕਰੋ ਕੋਈ ਵੀ ਚੀਜ਼ ਲਿਆਉਣੀ ਹੈ ਥੱਲੋਂ ਲਿਆਵੋ, ਕਿਉਂਕਿ ਰੇਟ ਘੱਟ ਹੁੰਦਾ ਅਤੇ ਖਾਣ ਨੂੰ ਹੋ ਸਕਦਾ ਤਾਂ ਕਾਜੂ ਬਦਾਮ ਚੱਕੋ ਮਾੜੇ ਮੋਟੇ ਨਾਲ, ਜਾਂ ਫਿਰ ਹਲਕੀਆਂ ਫੁਲਕੀਆਂ ਚੀਜ਼ਾਂ, ਉਹਨਾਂ ਦਾ ਫਾਇਦਾ ਅਤੇ ਸਰੀਰ ਨੂੰ ਤਾਕਤ ਵੀ ਦਿੰਦੀਆਂ ਨੇਗੀਆਂ।
ਬਾਕੀ ਹਾਲੇ ਤੱਕ ਕੋਈ ਖਾਸ ਥਕਾਵਟ ਹੈ ਨਹੀਂ ਗੀ। ਅੱਧੇ ਸਫ਼ਰ ਤੋਂ ਵੱਧ ਸਫ਼ਰ ਆਪਾਂ ਕਰ ਲਿਆ ਅੱਜ ਅਤੇ ਵਧੀਆ ਲੱਗ ਰਿਹਾ ਪੂਰਾ। ਮੌਸਮ 'ਚ ਬੇਸ਼ੱਕ ਦੀ ਠੰਡ ਹੈਗੀ ਆ, ਪਰ ਤੁਰਨ ਕਰਕੇ ਜ਼ੋਰ ਲੱਗਦਾ ਤਾਂ ਸਰੀਰ ਨੂੰ ਕੋਈ ਮੋਟੇ ਕੱਪੜਿਆਂ ਦੀ ਬਾਹਲੀ ਲੋੜ ਪੈਂਦੀ ਨਹੀਂ ਹੈਗੀ।
ਤੇ ਇੱਕ ਬੜੀ ਘੋਲੀ ਆ।
ਪ੍ਰਸ਼ਾਦ ਵਧੀਆ ਮਿਲਿਆ ਆਪਣਾ ਨਾ। ਚਾਹ ਵੀ ਹੈਗੀ ਆ, ਮੈਡੀਕਲ ਵੀ ਹੈਗਾ।
ਚਾਹ ਵੀ ਹੈਗੀ ਆ। ਪੀਵਾਂਗੇ।
ਚਾਹ ਦਿਓ ਯਾਰ ਪਾ ਕੇ। ਨਹੀਂ, ਮੈਨੂੰ ਪਾ ਕੇ ਦਾ। ਚਾਹ ਛਕਣ ਲੱਗਿਆ, ਰਸ ਨੇ ਨਾਲ ਬ੍ਰੈਡ, ਨਾਲ ਰਸ ਨੇ, ਨਾਲ ਬਿਸਕੁਟ ਹੈ। ਬਾਕੀ ਮਾਲਸ਼ ਮੂਲਸ਼ ਦਾ ਪ੍ਰਬੰਧ ਵੀ ਹੈਗਾ ਇੱਥੇ, ਜੇ ਕਿਸੇ ਨੂੰ ਥਕਾਵਟ ਹੁੰਦੀ ਹੈ ਕੋਈ।
ਕਹਾਂ ਦੁਕਾਨ ਦਾ ਮਸਾਜ ਨਾ ਇੱਧਰਲੀ ਸਾਈਡ ਹੈ।
ਇਹ ਪੁਆਇੰਟ ਤੋਂ ਹੁਣ ਆਪਾਂ ਚਾਲੇ ਪਾਤੇ। ਉਰੇ ਮੈਡੀਕਲ ਵੀ ਆ, ਚਾਹ ਦਾ ਲੰਗਰ ਵੀ ਆ, ਨਾਲ ਰਸ ਨੇ, ਬਿਸਕੁਟ ਨੇ ਅਤੇ ਨਾਲ ਹੀ ਮੈਡੀਕਲ ਫੈਸਿਲਿਟੀ ਵੀ ਆ, ਮਾਲਿਸ਼ ਵਗੈਰਾ ਵੀ ਹੁੰਦੀ ਆ ਅਤੇ ਜੋ ਵੀ ਦਵਾਈਆਂ ਵਗੈਰਾ ਲੈਣੇ ਸਭ ਕੁਛ ਮਿਲਦਾ। ਅਤੇ ਰਾਸਤੇ ਵਾਸਤੇ ਸਮਾਨ ਲੈ ਕੇ ਜਾਣਾ, ਗਲੂਕੋਨ ਡੀ ਲੈਣਾ, ORS ਲੈਣਾ, ਉਰੇ ਸਭ ਕੁਛ ਹੈਗਾ, ਇਹਨਾਂ ਕੋਲ ਲੰਗਰ ਲਾਇਆ ਹੋਇਆ ਇੱਥੇ। ਆਪਾਂ ਆ ਗਏ ਉੱਪਰਲੇ ਪੁਲ ਦੇ ਉੱਤੇ ਅਤੇ ਜਿਹੜੇ ਬੰਦੇ ਆਏ ਨੇਗੇ ਹੇਠਲੇ ਪੁਲ ਦੇ ਉੱਤੋਂ, ਉਹਨਾਂ ਵਾਲਾ ਪੁਲ ਉਹ ਸਾਹਮਣੇ ਆ, ਲੱਕੜ ਦਾ ਪੁਲ ਹੈ। ਇਹ ਪੁਲ ਜਿਹੜਾ ਲੋਹੇ ਦਾ ਪੁਲ ਹੈ, ਉਹ ਪੁਲ ਲੱਕੜ ਦਾ ਪੁਲ ਹੈ। ਉਹ ਸਾਹਮਣੇ ਪੁਲ ਹੈ ਵਾਲਾ। ਹਵਾ ਬਹੁਤ ਤੇਜ਼ ਚੱਲ ਰਹੀ ਹੈ ਇੱਥੇ। ਆਉਂਦੇ ਜਾਨੀ ਪਾਈਆਂ ਜਿਹੜੇ ਨੇ ਹੇਠ ਤੋਂ ਆਉਂਦੇ ਨੇ, ਹਵਾ ਦੇ ਦਬਾਅ ਦੇ ਕਾਰਨ ਆਹ ਫੁੱਲ ਪੱਟਣ ਵਰਗੇ ਹੋਏ ਪਏ ਨੇ ਲਿਫਾਫੇ। ਜਿਉਂ ਜਿਉਂ ਆਪਾਂ ਉੱਪਰ ਜਾਈ ਜਾਂਦੇ ਹਾਂ, ਇਹ ਲਿਫਾਫੇ ਫੁੱਲੀ ਜਾਂਦੇ ਹੁੰਦੇ ਨੇਗੇ ਹਵਾ ਦਾ ਦਬਾਅ ਘੱਟ ਹੋਣ ਕਰਕੇ। ਆਪਣੇ ਵਰਗੇ ਚੰਗੇ ਭਲੇ ਹੁੰਦੇ ਹੋਏ ਬਹਾਨੇ ਬਣਾਉਂਦੇ ਨੇਗੇ। ਉਹ ਬਾਈ ਵੀ ਧੰਨੀ ਆ, ਇੱਕ ਪੈਰ ਨਹੀਂ ਹੈਗਾ, ਪਰ ਫਿਰ ਵੀ ਬਾਈ ਕੰਮ ਖਿੱਚੀ ਜਾਂਦਾ। ਗੋਬਿੰਦ ਧਾਮ ਦਾ ਰਸਤਾ ਰਹਿ ਗਿਆ 1.5 ਕਿਲੋਮੀਟਰ। ਉਹ ਸਾਹਮਣੇ ਮਖਿਆਲ ਲੱਗਿਆ ਹੋਇਆ।
ਹੈਲੀਪੈਡ ਇੱਥੇ ਹੈਗਾ ਜੀ।
ਇਹ ਥਾਂ ਤੇ ਬਨਸਪਤੀ ਦਾ ਬਹੁਤ ਫਰਕ ਹੈ।
855।
ਆ ਨਿਰੀ ਸਨੋ ਹੀ ਹੈ।
ਕਾਲੀ ਸਨੋ ਦੀ ਹੈ, ਬਲੈਕ ਆਈਸ।
ਇੱਕ ਹੁੰਦੀ ਹੈ ਜੀਬੀਆਂ, ਇੱਕ ਹੁੰਦੀ ਟੀਬੀ, ਟੈਰਾਬਾਈਟ।
ਹਾਂ ਹਾਂ ਹਾਂ, ਉਹਦੇ 1000 ਜੀਬੀ, 1024 ਜੀਬੀ।
ਉਹ 'ਚ ਕਿੰਨੀ ਜੀਬੀ ਹੁੰਦੀ ਆ? 1000। ਅੱਛਾ ਜੀ। ਨੋਟ ਕੱਢ ਕੇ ਹੱਥ ਫੜ ਲਿਆ ਜੀ।
ਗਾਂਗਰੀਆ ਰਹਿ ਗਿਆ 2 ਕਿਲੋਮੀਟਰ। ਗਾਂਗਰੀਆ ਜਿੱਥੇ ਗੋਬਿੰਦ ਧਾਮ ਹੈ। ਗੋਬਿੰਦ ਘਾਟ ਤੋਂ ਆਪਾਂ 14 ਕਿਲੋਮੀਟਰ ਆ ਗਏ। ਟੈਂਪਰੇਚਰ ਘੱਟ ਹੋਣ ਕਰਕੇ ਝਰਨਾ ਜੰਮਿਆ ਹੋਇਆ ਤੇ ਪਾਣੀ ਇਹਦੇ ਹੇਠੋਂ ਦੀ ਜਾ ਰਿਹਾ। ਤੇ ਐਵੇਂ ਉਹ ਦੂਰ ਪਹਾੜਾਂ 'ਚ ਵੀ ਇਹੀ ਮਾਹੌਲ ਹੈ।
ਕਿਆ ਸਿਰਾ ਸੀ।
Hemkunt Sahib 7 ਕਿਲੋਮੀਟਰ, ਗਾਂਗਰੀਆ 1 ਕਿਲੋਮੀਟਰ। ਆਪਾਂ ਗਾਂਗਰੀਆ ਪਿੰਡ ਹੀ ਜਾਣਾ ਹੈ। ਉੱਚੀਆਂ ਚੜ੍ਹਾਈਆਂ ਚੜ੍ਹ ਕੇ ਆ ਗਏ ਇੱਕ ਵਧੀਆ ਖੁੱਲ੍ਹੀ ਵੈਲੀ ਦੇ ਵਿੱਚ,
ਇਹਨਾਂ ਦੀ ਰਿਸ਼ਤੇਦਾਰੀ ਆ।
ਤੇ ਬਸ ਜਮਾਂ ਨੇੜੇ ਰਹਿ ਗਿਆ ਇੱਥੋਂ 6-700 ਮੀਟਰ ਰਹਿ ਗਿਆ ਤਾਂ 6-700 ਮੀਟਰ ਰਹਿ ਗਿਆ ਆਪਾਂ ਗੋਬਿੰਦ ਧਾਮ ਤੋਂ।
ਉਹ ਮੂਸੇ ਵਾਲੇ ਪਿੰਡ
ਤੇ ਉਹ ਸਾਹਮਣੇ ਹੈਲੀਪੈਡ ਹੈ। ਇਹ ਆ ਗਿਆ ਗੋਬਿੰਦ ਧਾਮ ਦਾ ਹੈਲੀਪੈਡ। ਇੱਕ ਇਹ ਹੈਲੀਪੈਡ ਹੈ। ਹਵਾ ਚੱਲਦੀ ਨਾ, ਆਵਾਜ਼ ਸਾਫ਼ ਨਹੀਂ ਆਉਂਦੀ ਹੋਣੀ। ਇੱਕ ਉਹ ਸਾਹਮਣੇ ਹੈਲੀਪੈਡ ਬਣਿਆ ਹੋਇਆ, ਇੱਥੋਂ ਜਹਾਜ਼ ਚੱਲਦੇ ਨੇ। ਝੂਲਦੇ ਹੋਏ ਨਿਸ਼ਾਨ ਸਾਹਿਬ ਦੱਸਦੇ ਨੇ ਵੀ ਆਪਾਂ ਗੋਬਿੰਦ ਧਾਮ ਦੇ ਕੋਲੇ ਆ ਗਏ ਜਮਾਂ। 100 ਕੁ ਮੀਟਰ ਇੱਥੋਂ ਸਾਰਾ ਗੁਰਦੁਆਰਾ ਸਾਹਿਬ ਚੱਲਦੇ ਆ। ਆਪਣੇ ਨਾਲ ਦੇ ਸ਼ਾਇਦ ਪਹੁੰਚ ਗਏ, ਜੇ ਕਮਰਾ ਮਿਲਦਾ ਹੋਇਆ ਕਮਰਾ ਲਿਆ ਹੋਊਗਾ, ਜੇ ਰੂਮ ਮਿਲਦਾ ਹੋਊਗਾ ਤਾਂ ਰੂਮ ਲਿਆ ਹੋਊਗਾ। ਜਾ ਕੇ ਦੇਖਦੇ ਕੀ ਹਿਸਾਬ ਕਿਤਾਬ ਆ। ਆਪਣੇ ਨਾਲ ਦੇ 20 ਜਾਣੇ ਹੋ ਗਏ ਇੱਥੇ। ਕਿਵੇਂ ਆ ਬਾਈ? ਹੋਰ ਇਹਦੇ ਖੜਦੇ ਖੜਾਉਂਦੇ ਆਏ ਆ।
ਹੈਂ, ਅੱਛਾ।
ਉਰੇ ਖੜ ਗਏ ਸੀ ਪਿੱਛੇ ਘੰਟਾ, ਪਿੱਛੇ ਅੱਧਾ ਘੰਟਾ ਖੜ ਗਏ ਸੀਗੇ।
ਇਹ ਤਾਂ ਪਾਸੇ ਤੋਂ ਨਿਕਲ ਗਏ ਸੀਗੇ। ਹੋਰ ਵਧੀਆ, ਕਦੋਂ ਕੁ ਪਹੁੰਚੇ ਹੋ?
ਅਸੀਂ ਤਾਂ ਆਰਾਮ ਨਾਲ ਆਇਆ।
11:30 ਆ ਗਿਆ ਸੀ।
ਲਓ ਬਈ ਆ ਗਏ ਆਪਾਂ ਗਾਂਗਰੀਆ ਗੁਰਦੁਆਰਾ ਸਾਹਿਬ ਚੱਲਦੇ ਆ। ਆਪਣੇ ਨਾਲ ਦੇ ਤਾਂ ਪਹਿਲਾਂ ਹੀ ਆਏ ਹੋਏ ਨੇਗੇ, ਅਸੀਂ ਖੜਦੇ ਖੜਾਉਂਦੇ ਆਏ ਆ, ਬਾਕੀ ਵੀਡੀਓ ਵੂਡੀਓ ਬਣਾਉਂਦੇ ਆਏ ਆ। ਉਹ ਫੁੱਲ ਤੇਰਾਂ ਕੀਤੇ, ਫੁੱਲ ਫੁੱਲ ਲਾ ਰੱਖੇ ਨੇ। ਆਪਣੇ ਇੱਕ ਬੰਦੇ ਦਾ ਬੈਗ ਜਿਹਾ ਖਰਾਬ ਹੋ ਗਿਆ ਸੀ, ਉਹ ਬੈਗ ਜਿਹਾ ਗੰਢਾ ਰਿਹਾ। ਆਪਾਂ ਆ ਗਏ ਗੁਰਦੁਆਰਾ ਸ਼੍ਰੀ Hemkunt Sahib ਜੀ ਗੋਬਿੰਦ ਧਾਮ।
ਯਾਤਰਾ 2024 hemkunt. ਇੱਥੋਂ ਆਪਾਂ ਮੋਟਾ ਮੋਟਾ ਮੈਪ ਸਮਝੀਏ। ਆਹ ਸੀ ਗੋਬਿੰਦ ਘਾਟ, ਇੱਥੇ ਆਪਾਂ ਕੱਲ੍ਹ ਆਏ ਸੀਗੇ। ਇੱਥੋਂ ਲੈ ਕੇ ਪੁਲਾਂ ਤੱਕ ਆਪਾਂ ਮੋਟਰਸਾਈਕਲ 'ਤੇ ਆਏ ਹਾਂ। ਉਦੋਂ ਬਾਅਦ ਆਪਾਂ ਆਹ ਪੁਲ ਕ੍ਰੋਸ ਕੀਤਾ। ਪੁਲ ਕ੍ਰੋਸ ਕਰਕੇ ਆਪਾਂ ਹੁਣ ਆ ਗਏ ਘਾਂਗਰੀਆ। ਘਾਂਗਰੀਆ ਤੋਂ ਬਾਅਦ ਆਪਾਂ ਜਾਣਾ Hemkunt Sahib. ਇਹ hemkunt ਦਾ ਟਰੈਕ ਹੈ। ਅਤੇ ਘਾਂਗਰੀਆ ਤੋਂ ਆਹ ਹੈਗੀ ਹੈ ਵੈਲੀ ਆਫ ਫਲਾਵਰਸ, ਇਹ ਖੁੱਲੂਗੀ 1 ਜੂਨ ਨੂੰ। ਗੋਬਿੰਦ ਧਾਮ ਗੁਰਦੁਆਰਾ ਸਾਹਿਬ ਨਗਰ ਕੀਰਤਨ ਆਉਣ ਵਾਲਾ ਹੈ, ਜਿਹੜਾ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ ਚੱਲਿਆ ਸੀਗਾ, ਅਤੇ ਉਹਦੇ ਦਰਸ਼ਨ ਕਰਦੇ ਹਾਂ। ਜਦੋਂ ਅਸੀਂ ਆਏ ਸੀਗੇ ਉਦੋਂ ਉੱਥੇ ਸੀਗਾ ਅਤੇ ਹੁਣ ਨਗਰ ਕੀਰਤਨ ਆਇਆ। ਇਹ ਜੱਥਾ ਕੱਲ੍ਹ ਨੂੰ ਜਾਊਗਾ ਗੁਰਦੁਆਰਾ ਸ਼੍ਰੀ Hemkunt Sahib ਇੱਥੋਂ। ਆਓ ਦਰਸ਼ਨ ਕਰਦੇ ਨਾਲ ਤੁਹਾਨੂੰ ਕਰਾਉਂਦੇ ਹਾਂ।
ਕੁਝ ਨਹੀਂ ਪਤਾ ਲੱਗਦਾ ਫੌਜੀ ਕਿੱਥੇ ਹੈ।
ਬਾਈ ਬੜੇ ਬੜੇ ਉੱਚੇ ਹੱਥ ਨਾਲ
ਫੌਜੀ ਤਾਂ ਦੇਖਦੇ ਨਹੀਂ,
ਬੜੀ ਦੇਖ ਕੇ ਬਣਾ ਯਾਰ।
ਜ਼ੂਮ ਵਾਲਾ ਕਰਿਆ ਹੋਇਆ, ਬੜਾ ਜ਼ੂਮ ਘਟਾ ਦੋ। ਬਸ ਬਸ ਬਸ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹਾਂ ਬਾਈ ਦਾ ਚੈਨਲ ਹੈਗਾ ਕਿਹੜਾ? ਬਰਾੜ ਸਰਾਮਾ ਬਾਈ। ਗੁਰਦੁਆਰਾ ਗੋਬਿੰਦ ਧਾਮ ਸਾਹਿਬ ਮਾਲਿਸ਼ ਦੀ ਸੇਵਾ ਵੀ ਫ੍ਰੀ ਹੁੰਦੀ ਹੈ। ਜਿਨ੍ਹਾਂ ਦੀ ਥਕਾਵਟ ਹੋ ਜਾਂਦੀ ਹੈ, ਬਜ਼ੁਰਗ ਹੁੰਦੇ ਨੇ ਜਾਂ ਨੌਜਵਾਨ ਵੀ ਹੁੰਦੇ ਨੇ ਅਤੇ ਥਕਾਵਟ ਹੁੰਦੀ ਹੈ, ਇੱਥੇ ਅੱਗੇ ਮਾਲਿਸ਼ ਵੀ ਹੁੰਦੀ ਹੈ। ਆਹ ਸਾਡੇ ਵਾਲਾ ਸਿੰਘ ਵੀ ਮਾਲਿਸ਼ ਕਰੀ ਜਾਂਦਾ।
ਆਹ ਬੰਦੇ ਪਹਿਲਾਂ ਆ ਗਏ ਸਭ ਤੋਂ, 2 ਘੰਟੇ ਪਹਿਲਾਂ ਆਏ ਤੁਸੀਂ।
ਖੜ ਜਾ, ਤੈਨੂੰ ਸਭ ਤੋਂ ਬੈਸਟ ਵੀਡੀਓ ਮੈਂ ਦਿਖਾਵਾਂ ਅੱਜ ਕੱਲ੍ਹ ਦੀ ਟੌਪ ਕਲਾਸ ਐਂਡ ਤੇ ਸਭ
ਤੁਹਾਡੇ ਸਰੋਪਾ ਪਾਈ ਵੀਰੇ,
ਸਰੋਪਾ ਜ਼ਰੂਰੀ ਹੈ ਬਾਈ, ਅਸੀਂ ਸਾਨੂੰ ਪਹਿਲਾਂ ਪਹੁੰਚੇ ਆ।
ਅਸੀਂ ਬਣਾ ਲੈਂਦੇ ਤੇ ਅਸੀਂ ਵੀਡੀਓ ਬਣਾਉਂਦੇ ਆਏ ਆ ਤੇ ਗੋਬਿੰਦ ਘਾਟ ਪਹੁੰਚ ਗਏ, ਗੋਬਿੰਦ ਧਾਮ ਪਹੁੰਚ ਗਏ, ਹਾਲ ਲੈ ਲਿਆ, ਆਰਾਮ ਕਰਦੇ ਆ।
ਹੈਲੀਕਾਪਟਰ ਤੇ ਕਿਤੇ ਆਉਂਦਾ ਆਹ ਫੋਟੋ ਖਿੱਚੀ ਨਾ, ਕੁਛ ਨਹੀਂ ਖਿੱਚਿਆ, ਘੈਂਟ ਘੈਂਟ ਵੀਡੀਓ ਵਧੀਆ
ਅੱਜ ਦੇ ਵਲੌਗ ਦੇ ਨਾਲ ਇੱਥੇ ਹੀ ਸਮਾਪਤੀ ਕਰਦੇ ਆ।
ਨਾ ਕਰੀ ਕੋਈ, ਮੇਰੀ ਫੋਟੋ ਬਣਾਉਣੀ ਆ।
ਦੁਪਹਿਰ ਦੇ 2 ਵਜੇ ਨੇਗੇ ਤੇ ਮਿਲਦੇ ਕੱਲ੍ਹ ਨੂੰ
ਚੰਗਾ ਵੀਰੇ, ਦਿਖਾ ਹੁਣ ਮੈਨੂੰ।
ਜੀ। ਮੈਂ
ਹਾਂ ਸੀ।
ਗੁਰਦੁਆਰਾ ਸ਼੍ਰੀ Hemkunt Sahib ਦੇ ਨਵੇਂ ਸਫ਼ਰ ਦੇ ਨਾਲ। ਜੁੜੇ ਰਹੋ ਚੈਨਲ ਦੇ ਨਾਲ।
ਇਹ ਨਹੀਂ ਹੈਗੀ।